Ajit Web T V ਦੇ ਦਰਸ਼ਕਾਂ ਦਾ Zaika programme ਵਿੱਚ ਸਵਾਗਤ ਹੈ। ਅੱਜ ਅਸੀਂ ਬੜੀ ਚਟਪਟ ਦੀ, ਮਜ਼ੇਦਾਰ ਦੀ, ਬਿਨਾਂ ਤੇਲ ਦੇ Chicken ਲੈ ਕੇ ਆਏ ਹਾਂ ਤੇ ਚਲੋ ਫਿਰ ਫਟਾਫਟ ਆਓ ਬਣਾਈਏ ਤੇ ਖਾਈਏ। ਹਾਂਜੀ, ਅੱਜ ਦੀ ਰੈਸਪੀ ਬੜੀ ਮਜ਼ੇਦਾਰ ਦੀ, ਇੰਨੀ ਕਿ ਤੁਹਾਨੂੰ ਮੈਂ ਕੀ ਦੱਸਾਂ। ਮੇਰੀ ਹਿੱਟ ਰੈਸਪੀ ਹੈ, ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆਉਂਦੀ ਹੈ। ਇੰਨੀ ਗਰਮੀ ਦੇ ਵਿੱਚ ਅਗਰ ਕੰਮ ਕਰਨ ਨੂੰ ਦਿਲ ਨਾ ਕਰੇ ਤੇ ਇਹ ਰੈਸਪੀ ਬਣਾਉਣਾ ਤੇ ਵਾਹ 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 ਵਾਹ, ਕਮਾਲ ਕਰ ਦਿੱਤੀ। ਫਿਰ ਤੁਸੀਂ ਮੈਨੂੰ ਸੱਚੀ ਲਿਖੋਗੇ, ਪੱਕਾ ਪ੍ਰੋਮਿਸ। ਲੋ ਜੀ, ਸਟਾਰਟ ਕਰਦੇ ਹਾਂ ਆਪਾਂ ਫਿਰ ਆਪਣੀ ਰੈਸਪੀ। ਅੱਧਾ ਕਿਲੋ ਸਾਡੇ ਕੋਲ Chicken ਹੈ, ਦੋ ਸਾਡੇ ਕੋਲ ਟਮਾਟਰ, ਦੋ ਪਿਆਜ਼, ਥੋੜਾ ਜਿਹਾ ਅਦਰਕ, ਥੋੜਾ ਜਿਹਾ ਲਸਣ ਤੇ ਇੱਕ ਹਰੀ ਮਿਰਚ। ਨਾਲ ਹੀ ਅਸੀਂ ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਅੱਧਾ ਚਮਚ ਮਿਰਚ ਤੇ ਤਿੰਨ ਸੌ ਗ੍ਰਾਮ ਜਿਹੜਾ ਪਾਣੀ ਹੈ। ਇੱਕ ਗੱਲ ਦੇਖੋ, ਤੁਸੀਂ ਇਹਦੇ ਵਿੱਚ ਕਦੀ ਆਇਲ ਦੇਖਿਆ? ਬਿਨਾਂ ਘਿਓ ਦੇ ਅਸੀਂ ਜਿਹੜਾ ਹੈਗਾ ਅੱਜ Chicken ਬਣਾਉਣ ਜਾ ਰਹੇ ਹਾਂ ਤੇ ਉਹ ਵੀ ਇੰਨੀ ਮਜ਼ੇਦਾਰ ਦੀ ਚਟਪਟ ਦੀ ਰੈਸਪੀ। ਦੇਖਣਾ ਮਿੰਟਾਂ ਸਕਿੰਟਾਂ ਚ ਅੱਜ ਇਹ ਜਿਹੜਾ Chicken ਹੈ ਬਣੇਗਾ। ਦੋ ਪਿਆਜ਼ ਹੈ, ਅਸੀਂ ਉਸ ਨੂੰ ਬਰੀਕ ਬਰੀਕ ਕੱਟ ਲਿਆ ਤੇ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਕੋਲ ਟਮਾਟਰ, ਅਦਰਕ ਤੇ ਜਿਹੜਾ ਸਾਡੇ ਕੋਲ ਲਸਣ ਹੈ, ਉਸ ਨੂੰ ਵੀ ਅਸੀਂ ਜਿਹੜਾ ਹੈਗਾ ਮਿਕਸੀ ਦੇ ਵਿੱਚ ਬੀਟ ਕਰ ਲਾਂਗੇ। ਦੇਖਣਾ ਫਿਰ ਉਸ ਦੇ ਬਾਅਦ ਇਸ ਦੇ ਮਜ਼ੇ। ਹਾਂਜੀ, ਸਾਡਾ ਟਮਾਟਰ, ਅਦਰਕ, ਲਸਣ ਤੇ ਮਿਰਚ ਦਾ ਜਿਹੜਾ ਪੇਸਟ ਹੈ ਉਹ ਵੀ ਰੈਡੀ ਹੋ ਗਿਆ। ਪਿਆਜ਼ ਅਸੀਂ ਆਲਰੇਡੀ ਕੱਟ ਲਏ ਨੇ, ਮਸਾਲੇ ਸਾਡੇ ਕੋਲ ਪਏ ਨੇ ਤੇ Chicken ਵੀ ਸਾਡੇ ਕੋਲ ਪਿਆ। ਦੇਖੋ ਕਿੰਨੀ ਝਟਪਟ ਦੀ Recipe. Chicken ਨੂੰ ਤੁਸੀਂ ਪਾ ਦਿਓ ਕੁੱਕਰ ਦੇ ਵਿੱਚ। ਗੈਸ ਅਸੀਂ ਕਰ ਦਿੱਤੀ ਹੈ ਔਨ। ਨਾਲ ਹੀ ਅਸੀਂ ਇਸ ਦੇ ਵਿੱਚ ਪਾ ਦਾਂਗੇ ਪਿਆਜ਼, ਜਿਹੜੇ ਸਾਡੇ ਕੋਲ ਪਿਆਜ਼ ਕੱਟੇ ਸੀ। ਤੁਸੀਂ ਬਰੀਕ ਬਰੀਕ ਕੱਟਣਾ, ਚਾਹੇ ਤੁਸੀਂ ਇਸ ਨੂੰ ਕੱਦੂਕਸ ਕਰ ਲਓ। ਸਾਡੇ ਕੋਲ ਜਿਹੜਾ ਨਮਕ, ਹਲਦੀ ਤੇ ਮਿਰਚ ਦੇਖ ਲਓ, ਅਸੀਂ ਉਹਦੇ 'ਚ ਕੋਈ ਗਰਮ ਮਸਾਲਾ, ਕੋਈ ਜੀਰਾ ਪਾਊਡਰ, ਕੋਈ ਖੜਾ ਮਸਾਲੇ ਕੁਝ ਨਹੀਂ ਇਸ 'ਚ ਐਡ ਕਰਾਂਗੇ। ਨਾਲ ਹੀ ਅਸੀਂ ਜਿਹੜਾ ਅਦਰਕ ਲਸਣ ਦਾ ਪੇਸਟ ਹੈਗਾ ਜਿਹੜਾ ਤੇ ਟਮਾਟਰ ਦਾ, ਉਹ ਅਸੀਂ ਇਸ ਦੇ ਵਿੱਚ ਪਾ ਦਾਂਗੇ। ਤਿੰਨ ਸੌ ਗ੍ਰਾਮ ਜਿਹੜਾ ਸਾਡੇ ਕੋਲ ਪਾਣੀ ਹੈ ਉਹ ਵੀ ਅਸੀਂ ਇਸ ਦੇ ਵਿੱਚ ਮਿਕਸ ਕਰ ਦਾਂਗੇ ਅੱਛੀ ਤਰ੍ਹਾਂ। ਸਾਰਾ ਕੁਝ ਅਸੀਂ ਇਹਦੇ ਵਿੱਚ ਪਾ ਦਿੱਤਾ। ਹੁਣ ਕੁੱਕਰ ਨੂੰ ਅਸੀਂ ਹਿਲਾਵਾਂਗੇ ਤੇ ਬਸ ਹੁਣ ਅਸੀਂ ਇਸ ਦਾ ਢੱਕਣ ਜਿਹੜਾ ਹੈਗਾ ਲਗਾਵਾਂਗੇ। ਸਾਰਾ ਕੁਝ ਮਿਕਸ ਕਰ ਦਿੱਤਾ। ਅਸੀਂ ਇਸ ਨੂੰ ਇੱਕ ਸੀਟੀ ਆਉਣ ਤੱਕ ਅਸੀਂ ਇਸ ਨੂੰ ਪਹਿਲੇ ਆਪਣੇ ਤੇਜ਼ ਗੈਸ ਤੇ ਰੱਖਾਂਗੇ। ਫਿਰ ਜਦੋਂ ਇੱਕ ਸੀਟੀ ਆ ਜਾਏਗੀ ਉਸ ਤੋਂ ਬਾਅਦ ਅਸੀਂ ਅੱਧਾ ਘੰਟਾ ਇਸ ਨੂੰ ਸਲੋ ਗੈਸ ਤੇ ਬਣਾਉਣਾ ਹੈ। ਉਸ ਦੇ ਬਾਅਦ ਅਸੀਂ ਤੁਹਾਨੂੰ Chicken ਦੇ ਨਜ਼ਾਰੇ, ਖੁਸ਼ਬੂ, ਆਹਾ ਹਾ, ਫਿਰ ਦੇਖਣਾ ਕਿੰਨਾ ਮਜ਼ੇਦਾਰ ਦਾ Chicken ਸਾਡਾ ਬਣ ਕੇ ਤਿਆਰ ਹੋਏਗਾ। ਲੋ ਜੀ, ਅੱਧਾ ਘੰਟਾ ਹੋ ਗਿਆ। ਆਹਾ, ਕਿੰਨੀਆਂ ਵਧੀਆ ਮਜ਼ੇਦਾਰ ਦੀਆਂ ਖੁਸ਼ਬੂਆਂ ਦੇਖਿਆ ਹੈ ਨਾ, ਬਿਨਾਂ ਤੇਲ ਦੇ Chicken ਉਹ ਵੀ, ਆਹਾ ਹਾ ਹਾ। ਲੋ ਜੀ, ਹੁਣ ਅਸੀਂ ਸਰਵ ਕਰਨ ਜਾ ਰਹੇ ਹਾਂ। ਦੇਖੋ ਕਿੰਨਾ ਮਜ਼ੇਦਾਰ ਦਾ, ਕਿੰਨੀ ਵਧੀਆ, ਜਿਸ ਤਰ੍ਹਾਂ ਖਰੋੜੇ ਖਾਂਦੇ ਆ ਨਾ, ਉਹ ਚੀਜ਼ ਬਣੀ ਹੈ। ਜਿਹੜੀ ਖਰੋੜਿਆਂ ਦੀ ਜਿਹੜੀ ਤਰੀ ਹੁੰਦੀ ਹੈ ਨਾ, ਚਾਹੇ ਇਹਨੂੰ ਤੁਸੀਂ ਪੀਓ, ਤਰੀ ਨੂੰ ਸੂਪ ਵਾਂਗੂ ਪੀਓ। ਤੇ ਲੋ ਜੀ, ਅਸੀਂ ਤਾਂ ਹੁਣ ਸਰਵ ਕਰਨ ਜਾ ਰਹੇ ਹਾਂ ਤੇ ਰੋਟੀ ਸਾਡੀ ਤਿਆਰ ਹੈ ਤੇ ਹੁਣ ਅਸੀਂ ਖਾਵਾਂਗੇ ਤੇ ਤੁਹਾਨੂੰ ਵੀ ਅਸੀਂ ਕਹਿ ਰਹੇ ਹਾਂ ਬਣਾਓ, ਖਾਓ ਤੇ ਸਾਰਿਆਂ ਨੂੰ ਖਿਲਾਓ। ਦੇਖੋ ਕਿੰਨਾ ਮਜ਼ੇਦਾਰ ਦਾ, ਖੁਸ਼ਬੂਆਂ ਹੀ ਖੁਸ਼ਬੂਆਂ, ਸਾਡੀ ਰਸੋਈ ਤਾਂ ਮਹਿਕ ਗਈ ਹੈ ਜੀ ਪੂਰੀ ਜ਼ਬਰਦਸਤ। ਤੇ ਹੁਣ ਉੱਪਰ ਦੀ ਪਾਣਾ ਹੈਗਾ ਧਨੀਆ, ਤੇ ਧਨੀਆ ਪਾਓ, ਸਜਾਓ ਤੇ ਸਾਰਿਆਂ ਨੂੰ ਖਿਲਾਓ। ਤੇ ਲੋ ਜੀ, ਹੈ ਨਾ, ਦੇਖਿਆ ਕਿੰਨੀ ਜ਼ਬਰਦਸਤ ਰੈਸਪੀ, ਕਿੰਨੀ ਸਿੰਪਲ ਜਿਹੀ ਰੈਸਪੀ ਹੈ। ਸਿਰਫ ਕੁੱਕਰ ਦੇ ਵਿੱਚ ਤੁਸੀਂ ਪਾਣਾ ਹੈ, ਅੱਧਾ ਘੰਟਾ ਭੁੱਲ ਜਾਓ, ਉਸ ਦੇ ਬਾਅਦ ਤੁਸੀਂ ਬਸ ਫੁਲਕੇ ਬਣਾਓ ਤੇ ਆਰਾਮ ਨਾਲ ਉਸਦਾ ਮਜ਼ਾ ਲਓ। ਇੰਨਾ ਮਜ਼ੇਦਾਰ ਦਾ ਸੀ, ਕਿੰਨਾ ਸਿੰਪਲ, ਗਰਮੀ ਹੈ, ਬਣਾਉਣ ਨੂੰ ਦਿਲ ਨਾ ਕਰੇ, ਫਟਾਫਟ ਕੁੱਕਰ ਦੇ ਵਿੱਚ ਸਾਰਾ ਕੁਝ ਸਮਾਨ ਪਾਓ, ਬਿਨਾਂ ਤੇਲ ਦੇ Chicken. ਦੇਖਿਆ ਕਿੰਨਾ ਸਵਾਦ ਸੀ, ਮਜ਼ਾ ਆਇਆ ਨਾ ਖਾ ਕੇ? ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ। ਮੈਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ ਤੇ ਸਾਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।